ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਏ ਹਾਂ ਇੱਕ ਹੋਰ ਨਵੀਂ ਫਨੀ ਕਮੈਂਟਾਂ ਵਾਲੀ ਵੀਡੀਓ ਦੇ ਨਾਲ। ਅੱਜ ਦੀ ਵੀਡੀਓ ਬਹੁਤ ਹੀ ਫਨੀ ਹੋਣ ਜਾ ਰਹੀ ਹੈ, ਇਸ ਕਰਕੇ ਐਂਡ ਤੱਕ ਜ਼ਰੂਰ ਦੇਖਿਓ।
अभी मजा आएगा ना भिड़ू।
ਮੈਂ ਤੁਹਾਨੂੰ ਪਹਿਲਾਂ ਦੇਖਿਆ ਕਿਤੇ, ਪਰ ਚੰਗੀ ਤਰ੍ਹਾਂ ਯਾਦ ਜਾ ਨਾ ਆਵੇ।
ਮੈਂ ਵੀ ਦੇਖਿਆ ਕਿਤੇ, ਸ਼ਾਇਦ ਪਹਿਲਾਂ ਮਿਲੇ ਆਪਾਂ,
ਮਿਲੇ ਆਪਾਂ ਕਾਫੀ ਸ਼ਾਪ ਤੇ ਮਿਲੇ ਸੀ ਮੋਟਿਆਰੇ। ਨਾ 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 ਨਾ।
ਬੈਂਕ 'ਚ ਮਿਲੇ ਸੀ ਜਦੋਂ ਪੈਨਸ਼ਨ ਲੈਣ ਗਏ ਸੀ। ਸਿਆਣੀ ਉਮਰੇ ਵੈਸੇ ਵੀ ਘੱਟ ਹੀ ਚੇਤਾ ਰਹਿੰਦਾ ਆ। 1962 ਜਾਂ 63 ਵਿੱਚ ਦੇਖਿਆ ਹੋਣਾ। ਬਾਬਾ, ਮੈਂ ਵੀ ਤੈਨੂੰ ਅੱਜ ਪਹਿਲੀ ਵਾਰ ਵੇਖਿਆ, ਪਰ ਅੱਜ ਤੋਂ ਬਾਅਦ ਨਹੀਂ ਦੇਖਦਾ। ਵਾਹ, ਬਾਪੂ ਨੇ ਤਾਂ ਅੱਤ ਹੀ ਕਰਾਤੀ।
ਕੀ ਰੱਖਿਆ ਆ ਤੇਰਾ ਮੇਰੇ ਸ਼ਹਿਰ ਵੇ, ਟਲਦਾ ਕਿਉਂ ਨੀ ਇੰਨਾ ਕਰੇ ਕਹਿਰ ਵੇ।
ਆਓ ਦੱਸ ਕਿਹਦੀ ਕੰਧ ਉੱਤੇ ਫੋਟੋ ਟੰਗਣੀ, ਦੱਸ ਕਿਹਦੀ ਜਾਨ ਪੰਗ ਪਾਣੀ ਮੰਗਣੀ, ਦੱਸ ਕਿਹੜਾ ਦਿਲੋਂ ਸੁਨਿਆਰਾ ਲੁੱਟਣਾ, ਦੱਸ ਕਿਹਦੇ ਨਾਲ ਤੇਰਾ ਦੁੱਖ ਟੁੱਟਣਾ।
ਕੈਪਟਨ ਅਮਰਿੰਦਰ ਸਿੰਘ ਦੀ ਮਾਸੀ ਦਾ ਮੁੰਡਾ ਕਹਿੰਦਾ, ਦੱਸ ਕਿਹਦੀ ਕੰਧ ਉੱਤੇ ਫੋਟੋ ਟੰਗਣੀ, ਦੋ ਤਲਵਾਰਾਂ ਵਰਗੀਆਂ ਮੁੱਛਾਂ ਨੇ, ਢਿੱਡ ਵਿੱਚ ਮਾਰੂ। ਦੱਸ ਕਿਹਦੀ ਮੁੱਛ ਉੱਤੇ ਫੋਟੋ ਟੰਗਣੀ। ਵਧਾਈ ਚੱਲ ਜਿੰਨਾ ਚਿਰ ਅੱਖਾਂ 'ਚ ਨਹੀਂ ਪੈਂਦੀਆਂ। ਕੱਲ੍ਹ ਅੰਕਲ ਨੇ ਮੁੱਛਾਂ ਸੈੱਟ ਕਰਦੇ ਕਰਦੇ ਨੇ ਆਪਣਾ ਹੱਥ ਹੀ ਲਹੂ ਲੁਹਾਨ ਕਰ ਲਿਆ ਸੀ। ਦੀਵੇ ਦੀ ਵੱਟੀ ਵਰਗੀਆਂ ਕਰੀ ਬੈਠਾ ਲੱਭੂ ਜਿਹਾ। ਦੱਸ ਕਿਹੜੀ ਕੰਧ ਵਿੱਚ ਮੋਰੀ ਕੱਢਣੀ।
गजब बेइज्जती है।
ਬਿੱਲੇ ਬਦਮਾਸ਼, 3-4 ਮਹੀਨੇ ਹੋ ਗਏ, ਤੂੰ ਮੈਨੂੰ ਬਹੁਤ ਕਲਪਾਇਆ ਹੋਇਆ ਆ, ਠੀਕ ਆ? ਜਦੋਂ ਦੇਖੋ ਤੂੰ ਮੈਨੂੰ ਕਦੇ ਕੋਈ ਵੀਡੀਓ ਪਾ ਦਿੰਦਾ, ਕਦੇ ਕੋਈ, ਕਦੇ ਇੱਕ ਗੱਲ ਦੱਸਦੀ, ਕਦੇ ਕੁਛ ਵੀ ਹੁੰਦਾ ਆ। ਜਿਹੜਾ ਪੇਜ ਆ ਬਿੱਲਾ ਰਿਸਪੌਂਸੀਬਲ ਆ, ਠੀਕ ਆ? ਇਹਨੇ ਮੈਨੂੰ ਬਹੁਤ ਬਹੁਤ ਤੰਗ ਕੀਤਾ। ਮੇਰੇ ਫਲੈਟਾਂ ਬਾਰੇ ਬੰਦੇ ਭੇਜੀ ਜਾਂਦਾ ਆ, ਮੇਰੇ ਇੰਨਾ ਜ਼ਿਆਦਾ ਟੌਰਚਰ ਕਰ ਰਿਹਾ ਆ। ਮੈਂ ਕੀ ਮਾੜਾ ਕੀਤਾ ਆ? ਤੂੰ ਕੀ ਚਾਹੁੰਦਾ ਆ? ਨਾ ਮੇਰੇ ਕੋਲ ਪੈਸੇ ਆ, ਮੇਰੇ ਕੋਲ ਕੁਛ ਨਹੀਂ ਹੈਗਾ। ਮੇਰੀਆਂ ਵੀਡੀਓਜ਼ ਪਾ ਕੇ ਮੈਨੂੰ ਬਲੈਕਮੇਲ ਨਾ ਕਰ ਪਲੀਜ਼, ਹਟ ਜਾ। ਮੈਂ ਤੇਰਾ ਕੀ ਮਾੜਾ ਕੀਤਾ ਆ? ਪਲੀਜ਼।
ਬਿੱਲਾ ਬਦਮਾਸ਼ ਤੇਰੀ ਬਲੀ ਮੰਗਦਾ। ਤੂੰ ਕੋਈ ਗਲਤ ਕਦਮ ਕਿਉਂ ਨਹੀਂ ਚੱਕ ਲੈਂਦਾ? ਭੈਣ ਜੀ, ਤੁਹਾਨੂੰ ਤਾਂ ਰੋਣਾ ਵੀ ਨਹੀਂ ਆਉਂਦਾ। ਕਿਸ਼ਤ ਆ ਗਈ ਹੋਣੀ ਆ ਗੱਡੀ ਦੀ। ਨਾ ਦਾੜ੍ਹੀ ਨਾ ਮੁੱਛ, ਮੇਰਾ ਧੀਆਂ ਵਰਗਾ ਪੁੱਤ।
बात तो सही है।
ਹੋ ਗਈ ਪਹਿਲਾਂ ਨਾਲੋਂ ਸੋਹਣੀ ਵੇ ਮੈਂ ਹੋਰ ਹੋ ਗਈ, ਦੋਵੇਂ ਹੱਥਾਂ ਵਿੱਚ ਬਸ ਕੱਲਾ ਸੋਹਣਿਆ, ਤੀਜੀ ਉਂਗਲੀ 'ਚ ਤੇਰਾ ਛੱਲਾ ਸੋਹਣਿਆ, ਸਾਰਿਆਂ ਤੋਂ ਸੋਹਣੀ ਤੂੰ ਰਕਾਨੇ ਆਖ ਕੇ ਜਾਨ ਕੱਢ ਲੈਣਾ ਜੱਟਾ।
ਥੁੱਕ ਨਾ ਨਾ, skin care, desi moisturiser, Fair and Lovely Ki company ਬੰਦ ਕਰੋ।
कुछ भी।
ਤੀ ਕੋਈ ਜਨੂਨਾ ਔਕੀ ਦੇ ਵਿੱਚ ਗੀਤ ਕੱਢ ਬਣਿਆ ਸਟਾਰ ਕਹਿੰਦਾ ਜਣੇ ਖਣਿਆ।
ਜੱਜ ਮਾਮਿਆਂ ਦੇ ਸਿਰਾਂ ਤੇ ਨੀ ਉੱਡਿਆ ਨੀ ਮੈਂ ਆਪਣਿਆ, ਜੱਜ ਮਾਮਿਆਂ ਦੇ ਸਿਰਾਂ ਤੇ ਨੀ ਉੱਡਿਆ ਨੀ ਮੈਂ ਆਪਣਿਆ।
ਡਿਜੀਟਲ ਮੰਗਤੇ। ਪੈਰਾਂ ਵਿੱਚ ਜਰਾਬਾਂ ਪਾਈਆਂ ਕਿ ਮੈਨੂੰ ਭੁਲੇਖਾ ਪੈਂਦਾ? ਆਪ ਨਹੀਂ ਬਣਿਆ, ਸੋਸ਼ਲ ਮੀਡੀਆ ਨੇ ਬਣਾਇਆ ਏ। ਪੈਰਾਂ 'ਤੇ ਫਿਲਟਰ ਨਹੀਂ ਲੱਗਾ ਭੈਣੇ। ਏਸੀ ਤਾਂ ਗੁਲਾਬ ਸਿੱਧੂ ਨੇ ਲੈ ਕੇ ਦਿੱਤਾ ਤੁਹਾਨੂੰ। ਪਹਿਲਾਂ ਸਰਕਾਰਾਂ ਨੇ ਫ੍ਰੀ ਰਾਸ਼ਨ ਦੇ ਕੇ ਸਾਨੂੰ ਮਾਰਤਾ, ਹੁਣ ਇੰਸਟਾਗ੍ਰਾਮ ਨੇ।
ਰੱਬ ਪੂਜੇ ਨੇ ਤੇਰੇ ਆਵਣ ਲਈ, ਰੱਬ ਪੂਜੇ ਨੇ ਤੈਨੂੰ ਪਾਵਣ ਲਈ। ਸੁੱਖਾਂ ਸੁੱਖੀਆਂ ਮੈਂ ਸੱਜਣਾ, ਤੇਰੇ ਨਾਂ ਨਾਮ ਲਿਖਾਵਣ ਲਈ, ਤੇਰੇ ਨਾਂ ਨਾਮ ਲਿਖਾਵਣ ਲਈ।
ਰੰਗ ਤਾਂ ਚਲੋ ਦੋ ਹੀ ਹੁੰਦੇ ਆ, ਪਰ ਬੁਰਸ਼ ਤਾਂ ਆਪ ਕਰਨਾ ਪੈਂਦਾ। ਸੁੱਖ ਤਾਂ ਪਤੰਦਰਾ ਚੱਜ ਦੀ ਸੁੱਖ ਲੈਂਦਾ, ਤੇਰੇ ਕਰਕੇ ਹੁਣ ਸਾਡਾ ਵੀ ਸੁੱਖ ਸੁੱਖਣ ਨੂੰ ਜੀਅ ਨਹੀਂ ਕਰਦਾ। ਰੱਬ ਪੂਜ ਕੇ ਮਿਲਿਆ ਕੀ? ਕਾਲਾ ਬੱਦਲ। ਘੋੜਿਆ, ਤੇਰੇ 'ਚ ਹੌਸਲੇ ਨੇ ਪੁੱਤਰ ਓਏ। ਲਾਹਨਤ ਐ ਤੇਰੀ ਸੁੱਖ 'ਤੇ ਜੋ ਤੂੰ ਇਹਦੇ ਵਾਸਤੇ ਮੰਗੀ। ਤੇਰਾ ਤਾਂ ਮੈਨੂੰ ਰਾਖਸ਼ ਪੂਜਿਆ ਲੱਗਦਾ। ਸੋਨੇ ਦਾ ਪੀੜ ਲਵਾਇਆ ਲੱਗਦਾ ਕਿ ਖੱਟੇ ਖੱਟੇ ਦੰਦ ਆ।
ਤੈਨੂੰ ਪਤਾ ਨਾ, ਰੱਬ ਦਾ ਨਾਂ ਤੇ ਚੰਗੀ ਜਨਾਨੀ, ਇਹ ਦੋ ਹੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਬੰਦੇ ਨੂੰ ਤਾਰ ਸਕਦੀਆਂ ਨੇ। ਪਰ ਤੈਨੂੰ ਵੀ ਮੈਨੂੰ ਖੁਸ਼ ਰੱਖਣਾ ਪਊ। ਜੇ ਮੈਂ ਕਹੂੰ ਹੁਕਮ, ਤਾਂ ਤੂੰ ਕਹਿਣਾ ਜੋ ਹੁਕਮ ਮੇਰੇ ਆਕਾ।
ਇਹ ਆਕਾ ਕੇਕ ਵਾਲਾ ਲੱਗਦਾ ਮੈਨੂੰ। ਹੈਪੀ ਬਰਥਡੇ ਭੁੱਲ ਗਏ ਲੱਗਦਾ। ਦੇਵ ਜੀ, ਕਾਫੀ ਟਾਈਮ ਹੋ ਗਿਆ, ਤੁਸੀਂ ਇਸ ਨੂੰ ਗਾਲਾਂ ਵਾਲੀ ਖੁਰਾਕ ਨਹੀਂ ਦਿੱਤੀ। ਕੇਕ ਵਾਲੇ ਦਿਨ ਕੀ ਹੋਇਆ ਸੀ?
ਲਿਆ ਤੈਨੂੰ ਲੇਖਾਂ ਚ ਲਖਾ। ਮੋਤੀ ਪੁੰਨ ਕੀਤੇ ਹੁਣੇ ਲੱਗਦਾ ਜੱਟੀ ਦੇ, ਜਿਹੜੇ ਤੇਰੇ ਨਾਲ ਸੰਜੋਗ ਕੇ ਮਲਾ।
ਅਸੀਂ ਤਾਂ ਬਸ ਦੁਨੀਆ 'ਤੇ ਲੰਗਰ ਖਾਣ ਵਾਸਤੇ ਆਏ ਹਾਂ। ਭਾਜੀ, ਇੱਕ ਜੁੱਤੀ ਸਾਡੇ ਸਿਰ 'ਚ ਵੀ ਮਾਰ। ਵੀਰੇ, ਤੈਨੂੰ ਮੁਬਾਰਕਾਂ ਤੇ ਸਾਨੂੰ ਲਾਹਨਤਾਂ। ਅਜੇ ਮੈਂ ਕਿਸੇ ਦੇ ਭੋਗ 'ਤੇ ਆਇਆ, ਘਰ ਜਾ ਕੇ ਕੰਧ ਵਿੱਚ ਸਿਰ ਮਾਰੂੰਗਾ। ਅੱਜ ਲਈ ਬਸ ਇੰਨਾ ਹੀ। ਅਗਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ। ਮਿਲਦੇ ਹਾਂ ਕਿਸੇ ਹੋਰ ਨਵੀਂ ਜੀ ਫਨੀ ਕਮੈਂਟਾਂ ਵਾਲੀ ਵੀਡੀਓ ਦੇ ਨਾਲ।